ਭਾਈ, ਬਾਰੀ ਬੰਦ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹਰੀਕੇ ਦਰਿਆ ਤੇ ਆਪਾਂ ਖੜੇ ਆ ਜੀ। ਆ ਬੰਨ੍ਹ ਆ, ਉਸ ਤੋਂ ਅਗਾੜੀ ਥੋੜਾ ਜਾਈਦਾ ਜਦੋਂ ਇਹ ਦਰਿਆ ਦੇ ਨਾਲ ਜਿਹੜਾ ਬੜਾ ਵਧੀਆ ਬੰਨ ਬੱਧਾ ਸੀਗਾ ਪਾਣੀ ਦੇ ਵਹਾਅ ਨੂੰ ਰੋਕਣ ਦੇ ਲਈ। ਔਰ ਆ ਤੁਸੀਂ ਦਰਿਆ ਵੇਖੋ ਕਿੰਨੀ ਤੇਜ਼ੀ ਨਾਲ ਵਹਿ ਰਿਹਾ। ਸਤਲੁਜ ਬਿਆਸ ਦਰਿਆ ਜਿਹੜਾ ਹਰੀਕੇ ਇਕੱਠੇ ਹੁੰਦਾ ਆ, ਚਾਰੇ ਪਾਸੇ ਪਾਣੀ ਹੀ ਪਾਣੀ ਆ। ਔਰ ਆ ਬੰਨ ਜਿਹੜਾ ਵਾ ਆ ਇਸ ਜਗ੍ਹਾ ਤੋਂ ਖਿਸਕ ਗਿਆ ਵੇਖੋ, ਔਰ ਉਹਦੇ ਲਈ ਅਸੀਂ ਤੋੜਿਆਂ ਦੀ ਸੇਵਾ ਲੈ ਕੇ ਆਏ ਆ। ਸੋ ਭਰਾਓ, ਆਪਣੇ ਲੋਕਾਂ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਖਲੋ, ਕਿਉਂਕਿ ਅੱਜ ਜ਼ਰੂਰਤ ਆ ਆਪਣੇ ਲੋਕਾਂ ਨਾਲ ਖਲੋਣ ਦੀ। ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਜਿੰਨੇ ਜੋਗੇ ਵੀ ਹੈਗੇ ਆ, ਆਪਣੇ ਹੱਥੀਂ ਆ ਕੇ ਸੇਵਾ ਕਰੀਏ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ। ਆਲੇ ਦੁਆਲੇ ਦੂਰ ਦੂਰ ਤੱਕ ਜਿੱਥੇ ਵੇਖੋ ਪਾਣੀ ਹੀ ਪਾਣੀ ਆ। ਸੋ ਸਾਡਾ ਫਰਜ਼ ਬਣਦਾ ਆਪਣੇ ਲੋਕਾਂ ਦੇ ਨਾਲ ਖਲੋਈਏ। ਬਹੁਤ ਬਹੁਤ ਧੰਨਵਾਦ।